ਸਰਕਾਰਯੋਗ ਉਪ ਭਗਾਂਤੀ ਮੰਡਲ ਜਰਵਾ ਦੋਸਤੋ ਮੈਂ ਇਹ ਕੋਈ ਬਾਤ ਆਪਣੀ ਕਿੱਥੇ ਦੇ ਸ਼ੁਰੂ ਕਰਾਂ ਮੰਤਰੀ ਜੀ ਨੇ ਲੜੀ ਉਹ ਬਾਤ ਬੋਲੀ ਹੈ ਉਹ ਜੁਰਗਾੜ ਤੱਕ ਹੀ ਉਹ ਮੇਰੀ ਬੇਟੇ ਦੀ ਉਹ ਮਾਰਾ ਕਰਾਉਂ ਰਿਹਾ ਸੀ 3 ਕਿਲੋ ਮੀਟਰ ਹੈ ਲੈ ਬੈਟਿੰਗ ਵੀ ਦਾ ਗਲ ਵੀ ਦੀ ਪਹਿਲਾਂ ਵੀ 15 ਡੈਕਟਰ ਐਨੀ ਹੋਰ ਕੋਡ ਰਿਪਲਾਈ ਦਾ ਹਰ ਟਗਾ ਉੱਤੇ ਲਾਜ ਕਰ ਰਿਹਾ ਕਾ ਮੈਂ ਕਹ ਰਿਹਾ ਤੇ ਰਾਤ ਸਾਬ ਸਜਾ ਆਉਂਦਾ ਹੈ ਵੀ ਆਪਾਂ ਉਹਨੂੰ ਸੈਕਟਰ ਉੱਤਰੀ ਹਰਪਰ ਬਾਗ ਦੇ ਇਲਾਕੇ ਉਹ ਮੇਰੇ ਆਉ ਨਾਲੇ ਕੁੱਤੇ 12 ਸੈਕਟਰ ਵੀ ਹੈ ਦਾ 12 ਸੈਕਟਰ ਕੀ ਕਿਤੇ ਸੁਖਾਤ ਵੀ ਬਾਹਰ ਹੈ ਯਾ ਨਾਲ ਇਹ ਉਹਨਾਂ ਸੈਕਟਰ ਉਹਨੇ ਤੈਨੂੰ ਪਤਾ ਹੀ ਹੋਣਾ ਆ ਤਾਲਾ ਜਿਹੜਾ ਯਾ ਮੇ ਨੰਨੇ ਗਏ ਤਾਂ ਉਹ ਬਣਿਆ ਬਾਕੀ उरा ज तो पहला भी वे कहीं जब मेरी गल किश्ते झोकरा जमया मैं चल मिले गेट के अंदर हमें बड़े बेबे गेट के लाग न बैठकर रोन लग गई मैं कभी भी रोवा कहते छोकरा हो बधाई देनिया रो लेना ਮੇਰੇ ਘਰ 'ਇ ਕਹਾਇਆਂ ਲੜਕੂਆ ਠੂਆ ਏ ਛੱਤਲੀ ਨੇ ਪਾਦੀ ਮਵੇਲੇ ਜੰਦੀ ਗੜੀਆਂ ਨੇ ਪਾਈ ਹੋਣੀ ਏ ਇਹ ਤਾਂ ਬਸ ਮਾਰਾ ਘੂਤਾ ਹਲਟ ਦਾ ਅਸੀਂ ਦੌਰ ਪਾਣੀ ਲੈ ਕੇ ਰਹਿੰਦੇ ਆਪਣੇ ਥੇਤਾਂ ਨੂੰ ਇਹ ਅੰਬ ਮਾਰੇ ਐ ਮੈਂ ਤਾਂ ਰਹਿੰਦੀ ਆ ਅੱਜ ਦੀ ਐਨਰਜੀ ਬਿਲ ਤੇ ਰਹਿੰਦੀ ਹਮੇ ਤਾਂ ਉਹ ਅੰਬ ਸੜੇ ਦਿੱਤਾ ਪਾਏ ਰਹਿੰਦੀ ਆ ਮੈਂ ਤਾਂ ਉਹ ਹਾਜ਼ਰੀ ਦੀ ਰੋਟੀ ਲੈ ਕੇ ਰਹਿੰਦੇ ਤੇਰੇ ਨਾਂ ਨੇ ਕੀ फिर जल बीमार हो गई मैं क्या मतलब यूनिवर्सिटी का गेट उतर के ज्यादा मैं उधर नू मुड़े एनी हॉस्पिटल का जो यूनिवर्सिटी के गेट का है ज्यादा तो पंद्रह डॉक्टर में दाखिल हो रहे हैं उतर वो है नहीं दस जनवरी की कौन तो कह रही मैं बाहर काफी घूर देख के देखती आप मैं रही बात क्या बनी ਦੀਦੇ ਤੇ ਐਤੀ ਪੰਜੇ ਕੋਠੀਆਂ ਬੂਰੇ ਨੂੰ ਵੇਹਨੇ ਮੈਂ ਕਿਹਾ ਹੋ ਗਿਆ ਮੈਨੂੰ ਡਾਕਟਰ ਕਹਿੰਦਾ ਤੋ ਡਾਕਟਰ ਵੀ ਨੇ ਕਿ ਆਇਆ ਤਾਂ ਤੰਦਰੀ ਜੀ ਨੇ ਦੇਖਿਆ ਮੇਰੇ ਨਾਲ ਪੈਰ ਤੇ ਲੇਕਨ ਸਿਰ ਤਾਂ ਵੀ ਕਫਾਰ ਫਿਰ ਗਈ ਮੈਂ ਕਿਹਾ ਵੀ ਉਹ ਪਹਾੜੀ ਦਾ ਉਹ ਹੈ ਜਿਹੜੀ ਲੋਕ ਮਿੱਟੀ ਦੇ ਮੋਹਨ ਹੁੰਦੇ ਨਾ ਜੀ ਉਹ ਬਾਹਰ ਤੇ ਹੋ ਗਈ ਬੇਬੇ ਜੇ ਤਾਂ ਉਹ ਇਹ ਪੀਉਂਦੇ ਤੇ ਉਹੀ ਜਨਮ ਦਾ ਉਹਦਾ ਉਹੀ ਤੇ ਕਹਾਣੀ ਮਰਦਗਾਰ ਦੇਉਗੀ ਦੋਸ਼ੀ ਮਿੱਟੀ ਹੋਗੀ ਵੀ ਇਸ ਮਿੱਟੀ ਵਿੱਚ ਤੇ ਉਹ ਪੈਦਲ ਹੋ ਰਹੀ ਐ ਅਜੋ ਉਸੇ ਮਿੱਟੀ ਦੇ ਉੱਤੇ ਰੜੀ ਆ ਕੇ ਤੀਰ ਉਹ ਮਿੱਟੀ ਪਿੱਛੇ ਜਾ ਤੇ ਸਾਹ ਪੂਰੇ ਹੋਏ उस झ ने मेरे अंदर मतलब बहुत बार बहुत धरती बारा की भाषा बारे बहुत के कल्चर बारे एक ऐसी जंग छेड़ दी। हमें कह पीएचडिया करीब कोई कम नहीं आनिया जे हमें अपनी धरती का अपने बजुर्ग का अपने इलाके का जस ना गाया भी मारे में लखईये का कोई फायदा नहीं ਯੋਗ ਲੈਣੇ ਕਰਉਂਦਾ ਐ ਤੇ ਤੇ ਬਾਈ ਗਰਾਉਂਡ ਥਾਰੇ ਗਈ ਐ ਅੱਜ ਜਿਹੜਾ ਪੀਸਾ ਲਿਗਿਆ ਨਾ ਪੰਜਾਬੀਆਂ ਕੋ ਬੋਲੀਆਂ ਸਤਿਤੀ ਆਰ ਸੰਭਾਲ ਸਤਿਤੀ ਕਾ ਦਾ ਘਰ ਨੂੰ ਪਤਾ ਹੀ ਹੈ ਵੀ ਜਿਹੜੀ ਮੜਿਆ ਮੇਟ ਹੋਇਆ ਬਾਈ ਗਰਾਉਂਡ ਨੂੰ ਠਾਲ ਲੰ ਤੁਮੇ ਐ ਦੇਖੋ ਵੀ ਕਲਚਰ ਨੂੰ ਕਿੰਨਾ ਬੜਾ ਬੁੜਕਾ ਮਾਨ ਆ

ਦੇਰੂ ਰਿਕਤ ਲੈਣੇ ਰੋਣਾ ਪਵੇਗਾ ਮਾਂ ਨਵੀਂ ਵੀ ਕੰਮ ਨਹੀਂ ਧਰੇ ਲੱਗ ਰਹੇ ਨੇ ਅਗਲੀ ਰੋਟੀ ਤਾਮ ਕਰੂਗੀ ਉਹ ਚੰਡੀਗੜ੍ਹ ਤਾਂ ਇਹੀ ਨਹੀਂ ਕਰਦੇ ਚਨਾਲਗੜ੍ਹ ਦੇ ਰਹੇ ਇਹਨੂੰ ਆਹ ਬਣਿਆ ਵੀ ਉਹ ਚਨਾਲਗੜ੍ਹ ਹੈ ਪਤਾ ਕਿਉਂ ਉਹ ਜੇ ਇਹਨਾਂ ਤੁਮੇ ਆਪ ਪੜੇ ਲਿਖੇ ਬੰਦੇ ਐ ਸਿਆਣੇ ਐ ਸੋਚ ਕੇ ਤੇ ਕਿਓ ਵੀ ਦੇਵਰੇ ਬੰਦੇ ਹੀ ਬਸਾਉਣੇ ਤੇ बंदे उजाड़ करू आज तक नहीं इस बात का जवाब नहीं है तुम्हें बंदे उजाड़ बंदे बिछा रहे हैं फिर उन्होंने हड्डियों के ऊपर तुम्हें अपनी कोठियां बना रहे हैं अपनी बिल्डिंगा बना रहे हैं उनका नाउ तो किसी किसी रख रहे जसी चौंक का नाउ नहीं किसी करौके नौकर रखे एक पूरी की पूरी नसर एक पूरी का पूरा सभ्याचार इन्हें धरती के पिछले कर दिया चंडीगढ़िया नेरे होरे हो मुना मुना की बात हो रही जनवाज बात हुई है कोई कलू बंबे न हो गया चंडीगढ़ का शिंगार बन जाओ कोई उस सर्जू का पछाण नहीं, नहीं। चाहता भी मारे पहला के दौरे के सर है मारे पैरों के दौरे के अग बढ़ रही है ਮਾਰੇ ਪੋਤੀ ਕਹਿੰਦੇ ਕਿ ਇਹ ਮਾਰੇ ਪੋਤੀ ਬੋਲੀ ਗਈ ਸਤਿ ਦੀ ਹੁਣ ਮੈਂ ਕਿਆ ਦੱਸਾਂ ਵੀ ਕਿਆ ਦਿੱਤੀ ਉਹ ਧਕਾ ਪੂਰੇ ਮਨੋਂ ਉਹਨਾਂ ਦੀ ਲੱਕੜੀ ਕੱਟੀ ਹੋ ਗਈ ਤਰ੍ਹਾਂ ਤਰ੍ਹਾਂ ਕੇ ਪੈਸਾ ਮਾਂ ਹੋ ਗਈਆਂ ਇਹਨੂੰ ਪੰਜਾਬੀ ਰਾਜ ਤਾਂ ਨਹੀਂ ਗਾ ਆਪਣੇ ਆਪ ਹੀ ਉਹਨੇ ਕੋਈ ਮੰਨਣ ਨੂੰ ਟਿਕਣੇ ਰੁਪਿਆ ਨਹੀਂ ਹੈ ਪੀਏ ਜਨੰਡਾ ਘਰ ਕਾ ਪੰਜਾਬੀ ਜੈ ਪੰਜਾਬੀ ਗਈ गणी मैं आऊंगा अपनी बात पर गुड़कर भाषावान जो उपभाषावान उप, उप बोलियां है इसकी क्या स्थिति तो है आज इस तरह जो संभाली जाऊंगी संभालने के तहत दो तरीके हैं पहला तो इन बोलना ना चलो अपनी उप बोली अपनी उप भाषा बोलना ना छो संभालने का पहला पॉइंट यो है दुआ दू है भी उन्होंने लिखो जब तुम्हें अपनी उपबधि लिखोंगे ना उसके बच्चे हरे पुरखिया की उनका उन्होंने का उनका विहार उनके टाइम के पौन पानी, उनके टाइम के, के रसम रवाज ਮੈਂ ਜਿਆਦੇ ਰੰਗ ਕੋਟ ਕੇ ਤਿਕੀ ਨਾ 2008မှာ 잡ੀਏ ਉਹਦੇ ਬਾਅਦ ਕਹੇ 33 ਸਾਲ ਤੋਂ ਹੁਣ ਮੁੱਕਣੇ ਆਲੀ ਐ ਤੋਂ ਤੇ ਮੇਰੇ ਨਾਲ ਟਿਆ ਨਹੀਂ ਪਰ ਐਨਕ ਵੀ ਕਰਾ ਸੀ ਯਾਰ ਮਨ ਲੋਕ ਪਹਿਲਾਂ ਤੇ ਵੀ ਉਤਾਂ ਬਾੜੇ ਤੇ ਪਰਾਨੀ ਨਹੀਂ ਦੇਣੀ ਕੜਨੀ ਉਹਨੀਆਂ ਲੋਕ ਲੈ ਕੇ ਤਾਂ ਕਤਾਂ ਪਾਂਚੀਆਂ ਗਈਆਂ ਉਹ ਕੈਨੇਡਾ ਮਾ ਤੇ ਮਿੰਦੂ ਵੀ ਇੱਕ ਦਵਾਦਾ अपनी काउंटर फ्रंट से डेडी पाजार ताईयों को तामन दिया है हमारी जुड़े करके पढ़ते आके मैं को तामनों मतलब देखिए मगर मेरे कड़े कणिडा नाम के लिए मिलूं की नहीं पढ़ने ना पाऊंगा है भी योग का आवेदन भी नहीं करेगा लेकिन उसका जाके मैं जुड़े करने और ही पाजामा नहीं मेरे आरतालयों का भाई यो

बासू पर रोहे के रेंे डंगर होता है जो बचे रहेंगे ये शब्द मकूंगे ना जब फिर उप बोलियां मरूंगी जिन्नी देर शब्द जीवते रहूंगे उप बोलियां के उन्नी देर भाषा उपभाषा जीवी रहूगी किसी भी बोली की उपभाषा है वह उपभाषा किसी ने अपने कोर्ट से नहीं बनाई ਮਨ ਨੂੰ ਕਹੀ ਗਏ ਦੇ ਹਾਂ ਯਾਰੇ ਉਹ ਹਿੰਦੀ ਕਰੀ ਨੂੰ ਗੱਜਾ ਬਵੇਂਗਾ ਬਾੜੇ ਨੂੰ ਇੱਕ ਈਸ ਖੈਰ ਰਹੇ ਆਉਂਗਾ ਚੰਡੀਗੜ੍ਹੋਂ ਯਾ ਹਿੰਦੀ ਜੀ ਉਹ ਹਿੰਦੀ ਨਹੀਂ ਆਇਆ ਜਦ ਤੂੰ ਮੈਂ ਬਾਣੀ ਪੜੂੰਗਾ ਤੈਨੂੰ ਬਾਣੀ ਦੇ ਵਿੱਚ ਵੀ ਉਹ ਤੁਹਾਡੀ ਤੁਹਾਨੂੰ ਮੈਂ ਮਿਲ ਜੂਗੀ ਮੰਨੇ ਕੀ ਗੱਤ ਕਹੀ ਨਾ ਨਾ ਉਹ ਮੰਨੇ ਦੀ ਗੱਤ ਨਹੀਂ ਲਿਖਿਆ ਬੁਰੇ ਪਨੇ ਹਮ ਧਾਰੇ ਤੁਹਾਡੇ ਕਦੇ ਨਹੀਂ ਲਿਖਿਆ ਹੋਰ ਦੇ ਅੰਦਰ ਕੋ ਤਾਂ ਹੋਰ ਬਹੁਤ ਕੁਝ ਮਿਲੂਗਾ कभीर संत भी गाय छोटी भाषा बारह माह कविता बहुत मिल जूंगे पर मेरा ख्याल है भी वार्तक के नरोलौधी भाषा वारा मा माह चैत लेकिन गुरु आज़न दे महाराज ते मैं झेल लेके बिर्डा गुरु बारे में पढ़े जहाँ देते लेके फकंता को सगरांगले देना वे उसी तारे पर देर में सारा बातक का पढ़ा है वाद का इन्हें क्यों दिखलाया? डेडियां लहिना देशा में डेडियां के बारे में वे बारे तो नहीं पोस बैठे हैं तो मैं सिंह � ਮੈਂ ਅਬੀ ਯੂਨੀਵਰਸਿਟੀ ਪਟਿਆਲੇ ਨਹੀਂ ਮੈਂ ਪਰਲਾ ਰਿਹਾ ਮਾਨੂੰ ਪਾਸ਼ਾ ਦਾ ਪੇਪਰ ਖਾਤੇ ਹੁਣ ਖਾਲ ਦੇ ਵਿੱਚ ਆ ਇਹ ਉਸ ਦੇ ਹੈਡ ਆਫ ਦੇ ਡਿਪਾਰਟਮੈਂਟ ਹੋਰੇ ਰਹਿੰਦੇ ਉਹਨੇ ਕਿਸੇ ਤਰ੍ਹਾਂ ਮੈਂ ਬਿੜੀ ਦਿੱਤੇ ਹੰਮ ਤਾਂ ਇਹਦੇ ਉੱਪੇ ਹਟਦੇ ਪਰ ਇਹਨਾਂ ਤੇ ਇਹਨਾਂ ਦਿਨ ਕਿਤਾਬਾਂ ਦੇ ਮਰੂ ਸੇਧਾ ਮੇਰੀ ਅੱਖ ਛੱਡਣਾ ਨਹੀਂ ਇਹਦਾ ਉਪਾਸ਼ਾ ਆ ਕਿਹੜੇ ਉਨੂੰ ਛੱਡਣਾ अच्छा हूं कई बंदे आके मना ख्याल आई यार उप की क्या लोड़ हो जाता बनो टकसाली हैगी है। टकसाली भाई सारी ताही बची भी है जे उप बोलियां जी उप बोली को दिन नहीं बनती कोई ना अपनी टकसाली को दिन नहीं बनती कोई इस तरह दावे अप्रंशांत इन्होंने आई बंद का सच्चा सुचा दर्द लेना चाहिए जिससे हरे करके दौड़ते कही है बंदा बंदा बनना चाहिए आप कहा तेन बंद बना दूर या तो बंदा बन जाए

ਜਦ ਤੱਕ ਉਹਨੇ ਜੰਮਣਾ ਆਪਣੇ ਘਰ ਤੇ ਉਹ ਮਾਂ ਦੇ ਉਹ ਬੋਲੀ ਸਿੱਖਰੀ ਐ ਜਿਹੜੀ ਮਾਂ ਬੋਲੀ ਆ ਕਹਿੰਦੇ ਆ ਨਾ ਮਿੱਠਕਸਾਲੀ ਐ ਪੰਜਾਬੀ ਐ ਠੀਕ ਐ ਪਰ ਅੱਜ ਇਹਦਾ ਆਪਣੀ ਮੁੱਖ ਭਾਸ਼ਾ ਪਰ ਜਿਹੜੀ ਅਸਲ ਮਾਂ ਬੋਲੀ ਹੁਆ ਨਾ ਉਹ ਉਪ ਬੋਲੀ ਹੁਆ ਜਿਹੜੀਆਂ ਉਪ ਬੋਲੀਆਂ ਇਹੀ ਆਪਣੀਆਂ ਮਾਂ ਬੋਲੀਆਂ ਐ

ਕੋਈ ਨਹੀਂ ਕਹਿੰਦਾ ਅਗਰ ਕਹਾ ਇੰਨੀ देर ਮਤ ਤਾਂ ਉੱਪਰ ਲੰਦਾ ਯਾਰ ਕੋਈ ਕਰਦੇ ਨਾ ਨਿਕਤਮਾ ਠੀਕ ਹੈ ਆਪਣੀ ਪਛਾਣ ਰਹੂਗੀ ਨਿਕਤਮਾ ਤਾਂ ਹੋਈ ਨੂ ਬੜੀਆ ਬੜੀਆ ਨਹੀਂ ਕੋ ਪਗੋਦੀਆ ਨਹੀਂ ਕੋ ਪਗੋਦੀਆ ਨਿਤਨੇ ਦੇ ਲਿਆ ਹੋਆ ਜਿਹੜਾ ਆਪਣਾ ਬਰੀਕ ਤੇ ਬਰੀਕ ਨੁੱਕਾ ਪਿਆ ਹੈ ਨਾ ਆਪਣੀ ਜ਼ਿੰਦਗੀ ਦਾ ਮੈਨੂੰ ਹੁਣ ਕਈਆਂ ਨੇ ਕਿਹਾ ਕਹਾ ਯਾਰ ਕਿਤਾਬ ਚ ਜੀਸਾ ਹੈ ਯਾਰ ਇਹ भी कार्यों को सर को बरता दिया मै क्या मैं तो ही नहीं किसी मैं हमने गया देख रहा देख रहे हैं, के रहे हैं। जो कुछ कर रहे हैं मैं देख देख कर रहे हैं मैं है ही नहीं अच्छा उप बोलिया स्थिति का तो हम पता लग गया कुछ फिक्रमंद लोग ਇਹ ਕੁਝ ਇਹਦੇ ਵਿੱਚ ਦੁਕਾਨ ਲੋ ਜਿਹੜੇ ਲਵੇ ਵੀ ਇਨਕਾਦਮਾ ਵੀ ਫੋਲੀ ਦੀ ਨਹੀਂ ਮਾਰਨੇ ਚਾਹੀਦੀ ਇਹਨੂੰ ਇਤਨਾ ਵੀ ਸੰਭੋ ਇਹਨੂੰ ਬੋਲਦਾਰਾਂ ਵਾਂਗੂ ਸੰਭੋ ਡਾਕਟਰ ਜੀ ਜਿੰਨੇ ਜੀ ਆਏ ਬਹੁਤ ਧੰਨਵਾਦ ਹੈ ਬਹੁਤ ਸਵਾਗਤ ਹੈ ਮੈਂ ਕਹਾ ਉਹੀ ਆਜੰਦੇ ਜੀ ਦੋਵੇਂ ਬਿਮਾਰੇ ਦੇਖਦੇ ਨਹੀਂ ਉਹ ਉਹ ਆਏ ਜੀ ਉਸਰ ਟਿੱਕਾਓ

मैं कुछ नुकते लिखे मैं भोजना चाह यारो उपौ या बारे थोड़ा जा है उप पौधी पहाड़ खेत की हाँ भी को है माझे आई होर है दुआबे की होर है मालवे की होर है माज पौधिया की होर है हो कदियां कदिया क्यों हो गई पैके भी उप बोली भी जिस तरह एक बोली होगा क्यों होताब तो। हरेक चीज कुदरती विभिन्नता के चल रही है कोई बंद कुदरती विभिन्नता से नकारी नहीं हो सकता कितना विभिन्नता ਜੇ ਇਹਨੇ ਤਾਂ ਆਖਰੀ ਹੋ ਗਈ ਜੇ ਕਰਨੀ ਹੈ ਤਾਂ ਸ਼ਰਤ ਵੀ ਹੋ ਗਈ ਮਤਲਬ ਇਹ ਚੀਜ਼ ਬਦਲਦੀ ਬਦਲ ਵੀ ਮੁਰੇ ਸਨੇ ਬੰਦੇ ਬੈਠੇ ਐ ਐਨੇ ਬੰਦੇ ਵੀ ਸ਼ਕਲ ਕਿਸੇ ਗੱਲ ਕਿਸੇ ਗੱਲ ਦੀ ਮਿਲਦੀ ਹੋਈ ਹੈ ਜੀ ਇਸ ਵਿੱਚ ਵੀ ਇਨਸਾਨ ਕਿਦਾ ਪਰਦਾਸ ਕਰੇ ਰਹੇ ਹੁਣ ਪੰਜਾਬੀ ਬੋਲੀ ਹੈ ਕਿ ਕੋਈ ਪਹਿਰਾ ਕੀ ਹਿੰੂ ਦੇ ਦਿਓ ਉਰੇ ਗੋਲ ਦੂਏ ਪੰਦਰੂ ਦੇਓ ਉਹ ਚਾਰ ਨਮਈਆਂ ਨਾ ਭਰ ਕੇ ਪੈ ਜੂਗਾ ਤੁਹਾਨੂੰ ਐ ਲੱਗੂਗਾ ਵੀ ਉਹ ਹੋਤਰਾਂ ਕਹਿੰਦੇ ਆ ਬਾਤ ਹੋਈ ਏ ਵੀ ਨੇ ਕੋਈ ਹੋਤਰ ਇਹ ਇਖਿਟੇਤਸਾ ਹੋਈ ਬਣਾ ਜਣੀ ਕਿ ਇਨਸਾ ਰੇਤ ਕੀਤੇ ਵਿੱਚ ਬਿੰਦਤਾ ਬਿੰਦਿਤ ਬਿੰਦਤਾ ਹੈ ਤਾਂ ਆਪਾਂ ਪੈਸਾ ਮੰਗੀ ਜਿਹੜੀ ਉਪਕੋਡਿਆਂ ਦੇ ਵਿੱਚ ਬਿੰਦਤਾ ਉਹਨੂੰ ਕਾਤੇ ਦੀ ਮਰਵਾਤ ਕਰਦੇ

ਬੈਗਰੂ ਜੀ ਕੀ ਫਤੇ ਹੁਣ ਇੱਥੇ ਹੁਣ ਵੀ ਕਈ ਜਣੇ ਮੈਂ ਦੇਖੇ ਕੋਲ ਤੁਹਾਡੇ ਮਨ ਨੂੰ ਆਲਤ ਕਰਕੇ ਬੋਲਣ ਲੱਗ ਜਹਾ ਬੈਗਰੂ ਜੀ ਦਾ ਖਾਹੂ ਖਾ ਬੈਗਰੂ ਜੀ ਦੀ ਫਤੇ ਉਹਨਾਂ ਨੂੰ ਕਾ ਕੇ ਹੀ ਮਾਰਾ ਜਾਣਾ ਹੈ ਲੱਗਦਾ ਵੀ ਉਹ ਨਹੀਂ ਆਣ ਪੜੇਗੇ ਗਾ ਬਹੁਤ ਨਹੀਂ ਦਿੱਟ ਜਾਊਗਾ ਸੋਚੀਂ ਲੈਣਾ ਤੁਸੀਂ ਹੇਰੇ ਹੋ ਸਮਝਾਉਂਗੇ ਆਪਕੋ मैं हूँ ही प्रोफेसर चौगा सिंह कह रही रही रहा था पेपर सब औखा लग गया है भी औखाई है इन्होंने औखे च पढ़ाया पर आप औखे नहीं होना पता अच्छा किसी व्यक्ति का आधार कितने जमया पढ़िया बोली सीखी है कई बंद नु आप कह दऊंगे उम्र भी खासी होगी वो क्या यार इनी उम्र होगी ਇਹਨੂੰ ਬੋਲਣਾ ਨਹੀਂ ਆਉਂਦਾ ਕੋਈ ਿਆਣੇ ਨੂੰ ਤਾਂ ਕਹਦੇ ਆ ਆਪਾਂ ਵੀ ਜਨਨਦੀ ਬੋਲਣਾ ਨਹੀਂ ਸਿੱਖਿਆ ਆਪਾਂ ਕੋਈ ਸਿਆਣੇ ਬੰਦੇ ਨੂੰ ਵੀ ਕਹਦੇ ਆ ਇਹਨੂੰ ਬੋਲਣਾ ਨਹੀਂ ਆਇਆ ਸਿੱਖਿਆ ਨਹੀਂ ਉਹ ਭਾਸ਼ਾ ਕਈ ਕੱਤਰ ਹੈ ਸਾਰਾ ਵੀ ਉਹਨੇ ਆਪਣੇ ਤੁਝ ਕਹਦੇ ਆਪਣੇ ਕੱਤਰ ਤੇ ਕਿਸੇ ਦੇ ਸਹਿਯੋਗ ਬਾਅਦ ਤੱਕ ਇਹਦੇ ਸ਼ਬਦ ਸਿੱਖਿਆ ਇਹਦੇ ਜਿੰਦਗੀ ਦੇ ਬਿਨਾਂ ਬਾਤ ਨਹੀਂ ਇਹ ਜਿਹੜੀਆਂ ਉਹ ਪਰੋਲੀ ਆ ਇਹਨਾਂ માં ਕੋਈ ਨੁਕਸ ਨਹੀਂ ਹੁੰਦਾ ਕਿਉਂਕਿ ਇਹ ਕੁਦਰਤ ਤਹੀ ਬੇਤਨ ਦਾ ਕਹਦਾ ਪਰ ਕੁਦਰਤ ਤਹੀ ਬੱਚੇ ਨੂੰ ਜਨਮ ਤਹੀ ਮਿਲਿਆ ਹੋਇਆ ਹੈ ਇਹ ਦੋਸ਼ ਮੁਕਤ ਹੁਆ ਇਹਨਾਂ માં ਟਿੱਕਾ ਟਿਪੜੀਆਂ ਕਾ ਕੇ ਹੱਲ ਠੀਕ ਰਹਿੰਦੀ ਆ ਉਹ ਉਸੇ ਇਲਾਕੇ ਦੇ ਲਈ ਹਾਲ ਗੱਲ ਉਸੇ ਤਰ੍ਹਾਂ ਠੀਕ ਜਾਂਦੀ ਆ ਮੇਰਾ ਹੁਣਾਂ ਇੱਕ ਅੱਠਵੀਂ ਦੇ ਵਿਦਿਆ ਪੰਜਾਬ ਬੋਰਡ ਦੀ ਇੱਕ ਅੱਠਵੀਂ ਦੀ ਕਿਤਾਬ 'ਵਾਂ ਮੈਂ ਇੱਕ ਕਹਾਣੀ ਲੱਗੀ ਦੀ ਐ ਮੈਨੂੰ ਇਹ ਕਹੇ ਦੀ ਛੇਤੀ ਕਲਪੜ ਦੀ ਕਹਾਣੀ ਲੈ ਕੇ ਆ ਮੈਂ ਨਹੀਂ ਫੜੀ ਉੱਤੇ ਕੁੱਪੜੀ ਆਂਦੇ ਰੱਖੇ ਜਿੰਨੇ ਨੇ ਮੈਨੂੰ ਬੁਲਾ ਲਿਆ ਕਹਾਣੀ ਕੁੱਪੜੀ ਆਂਦੇ ਰੱਖੇ ਕਾ ਤੇ ਲਿਗਿਆ ਮੈਂ ਕਹਿੰਦੀ ਕੁੱਪੜੀ ਆਂਦੇ ਰੱਖੇ ਸੀ ਕਹਿਆ ਰਮਨ ਨੂੰ ਪਤਾ ਹਣਾ ਕੁੱਪੜੀ ਆਂਦੇ ਰੱਖੇ ਕਿਤਰਾ ਕਰਦੇ ਰਹੇ ਮੈਂ ਪੀਗੀ ਉਹਾ ਵੀ ਨਾਇਉ ਨੇ ਫਟੜਾ

अवारता अबाराषा के लिखा गया को मेरे को बोली माया ना कला कुंड बह इसका मतलब मेरा पुत मर गया भी मारी अवार बोली इतने तक भी भलसा फां ਉਹਨਾਂ ਲੋਕਾਂ ਨੇ ਉਹਨਾਂ ਦੀ ਬਾਨਾ ਉਹ ਆਪਾ ਅਜਮਾਨ ਹੈ ਉਹ ਜੜੀ ਤਕਸਾਲੀ ਹੈ ਇਹ ਤਾਂ ਹੀ ਬਚੀ ਰਹੂਗੀ ਇਸका 20 ਦਿਨ ਰੋਣਾ ਪਿਆ ਜਾਂ 20 20 ਦਿਨਾਂ ਪਾ ਚੰਦੇ ਜੱਤਾ ਬੜੇ ਫਿਕਰਮੰਦ ਲੋਕ ਹੋਣੇ ਵੀ ਚਾਹੀਦੇ ਆ ਕਿਉਂਕਿ ਪੰਜਾਬੀ ਜਿਵੇਂ ਆ ਆਪਣੇ ਕੋਲ ਖੁਸ਼ ਨਹੀਂ ਹੈ ਪਰ ਇਹ ਮਜ਼ਬੂਤ ਤਾਂ ਰਹੂਗੀ ਜੇ ਇਸੇ

मगर फिर यार मंजिया की तो हंज सी कुर्सियां तो हो आई जब तक पहले प्रहुने पक्ष में मंजे भी डाए मंजे का चौथा पावा पवा का ला लिया तुम्हें तो भाई अपना मंजा तो डे जू फिर उन्होंने यहां मनी बात भी हाँ यार ये भी कोई बात है

ये बड़े दुखदिया बातें हैं इन्हें दुखती और मलक जी ने मैं हूं बहुत टाइम नहीं लगा अपने प्रीत अमरपाल बैठे है यह जब रेडुए को खबर पड़ा ना इन्होंने पर मोटर पर लोग बैठे हुए पे थे किसी पर रेडूआ होगा किसी पर नहीं होगा जब प्रीत अमरपाल की खबर आनियां बंद ने दुए नुक आ जाए प्रीतम प्यारा आ गया ਕੋਣ ਮੰਨਦਾ ਪ੍ਰੀਤਮ ਪਿਆਰਾ ਹੀ ਆਉਗਾ ਉਹ ਦੋਤ ਦੋਤ ਅੱਛਾ ਬਾ ਕੁਮਾਰ ਦਾ ਤੁਗਬੀਤ ਸਿੰਘ ਪਹਿਲਵਾਨ ਜੀ ਜਸਬਾਤੀ ਰੌਚ ਪੁਆਦੀ ਦੀ ਸਥਿਤੀ ਤੇ ਸੰਭਾਲ ਦੀ ਗੱਲ ਕੀਤੀ ਤੇ ਚੰਡੀਗੜ੍ਹ ਜਿਹੜਾ ਪੁਆਦ ਦੇ ਪਾਈ ਪਿੰਡਾਂ ਨੂੰ ਪੁਜਾਰ ਕੇ ਬਣਿਆ ਤੇ ਬਹੁਤ ਰਸਤੀ ਹੈ ਕਿ ਉਹਦੀ ਜਿਹੜੀ ਪ੍ਰਸ਼ਾਸਕੀ ਭਾਸ਼ਾ ਉਹ ਪੰਜਾਬੀ ਵੀ ਨਹੀਂ ਉਹ ਅੰਗਰੇਜ਼ੀ ਹੈ ਮੈਨੂੰ ਨਹੀਂ ਪਤਾ ਕਿ ਉਸ ਵੇਲੇ ਕਿੰਨੇ ਲੋਕ ਇੱਥੇ ਪੰਜਾਬੀ ਬੋਲਦੇ ਸਨ ਤੇ ਕਿੰਨੇ ਕੋ ਲੋਕਾਂ ਨੂੰ ਅੰਗਰੇਜ਼ੀ ਦੀ ਆਉਂਦੀ ਸੀ ਖੈਰ ਮੈਂ ਕੁਆਦ ਦੇ